ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਏ ਤੁਹਾਡਾ? ਜਿਹੜੀ ਅੱਜ ਦੀ ਕਹਾਣੀ ਹੈਗੀ ਏ, ਇੱਕ ਸਾਊਦੀ ਅਰਬ ਦੇ ਜਿਹੜਾ ਕਿ ਜਵਾਨ ਇਹ ਗਿਆ ਹੋਇਆ ਸੀ ਤੇ ਉਸ ਨੂੰ ਫਾਂਸੀ ਦੀ ਸਜ਼ਾ ਹੋਣ ਜਾ ਰਹੀ ਏ ਤੇ ਇਹ ਕਹਾਣੀ ਉਸ ਦੀ ਲੈ ਕੇ ਆਏ ਹਾਂ ਆਪਾਂ। ਉਸ ਦੀ ਕਹਾਣੀ ਇਸ ਤਰ੍ਹਾਂ ਹੈਗੀ, ਉਹ ਵਿਦੇਸ਼ ਵਿੱਚ ਜਾਂਦਾ ਏ ਆਪਦਾ ਕੋਈ ਕਮਾਈ ਕਰਨ ਵਾਸਤੇ, ਜਿਵੇਂ ਅੱਜ ਕੱਲ੍ਹ ਸਾਰੇ ਹੀ ਮੁੰਡੇ ਜਾਂਦੇ ਆ, ਤੇ ਉਸ ਨੂੰ ਕਿਸ ਤਰੀਕੇ ਨਾਲ ਪੁਲਿਸ ਵਾਲਾ ਫਸਾਉਂਦਾ ਏ ਤੇ ਉਸ ਨੂੰ ਇੱਥੋਂ ਤੀਕਰ ਲੈ ਆਉਂਦਾ ਕਿ ਉਸ ਨੂੰ ਸਿਰ ਕਲਮ ਕਰਨ ਦਾ ਸਾਊਦੀ ਕੋਰਟ ਵੱਲੋਂ ਉਸ ਨੂੰ ਹੁਕਮ ਹੋ ਜਾਂਦੇ ਆ ਤੇ ਉਸ ਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਣੀ ਹੈ। ਤੇ ਕਿਸ ਤਰ੍ਹਾਂ ਉਸ ਨੂੰ ਸਾਰੇ ਵਿੱਚ ਫਸਾਇਆ ਜਾਂਦਾ ਹੈ, ਕਿਸ ਤਰ੍ਹਾਂ ਉਸ ਨੂੰ ਫਾਂਸੀ ਦੇ ਹੁਕਮ ਹੁੰਦੇ ਆ, ਕੀ ਕਹਾਣੀ ਸੀ, ਇਹ ਕਹਾਣੀ ਹੈ, ਆਪਾਂ ਇਹ ਕਹਾਣੀ ਤੁਹਾਨੂੰ ਪੂਰੀ ਦੱਸਾਂਗੇ। ਲਾਸਟ ਤੱਕ ਜ਼ਰੂਰ ਦੇਖਿਓ ਵੀਡੀਓ ਨੂੰ, ਤਾਂ ਹੀ ਤੁਹਾਨੂੰ ਸਾਰਾ ਪਤਾ ਲੱਗੇਗਾ। ਇਹ ਕਹਾਣੀ ਹੈਗੀ ਹੈ ਸਾਊਦੀ ਅਰਬ ਦੇ ਜ਼ੈਦ ਦੀ। ਸਾਊਦੀ ਕੋਰਟ ਨੇ ਉਸ ਦਾ ਸਿਰ ਕਲਮ ਕਰਨ ਦਾ ਹੁਕਮ ਦੇ ਦਿੱਤਾ ਹੈ, ਠੀਕ ਹੈ। ਸਾਊਦੀ ਅਰਬ ਜਦੋਂ ਕਿ ਕੋਰਟ ਹੁਕਮ ਦੇ ਦਿੰਦੀ ਹੈ ਤੇ ਉਦੋਂ ਉਹ ਆਪਦੇ ਘਰਦਿਆਂ ਨੂੰ ਇੱਕ ਲੈਟਰ ਲਿਖ ਕੇ ਪਾਉਂਦਾ ਹੈ ਆਪਦੇ ਨਾਂ ਤੇ, ਤੇ ਉਸ ਦੇ ਵਿੱਚ ਉਹ ਆਪਦੀ ਸਾਰੀ ਕਹਾਣੀ ਦੱਸਦਾ ਹੈ ਕਿ ਹਾਂ, ਮੇਰੇ ਨਾਲ ਕਿਸ ਤਰ੍ਹਾਂ ਤੇ ਕੀ ਕੀ ਹੋਇਆ ਹੈ, ਠੀਕ ਹੈ। ਤੇ ਉਹ ਇਸੇ ਤਰ੍ਹਾਂ ਹੀ ਗੱਲ ਸ਼ੁਰੂ ਹੁੰਦੀ ਹੈ ਤੇ ਉਹ ਦੱਸਦਾ ਹੈ, ਜਿਹੜਾ ਕਿ ਜ਼ੈਦ ਏ, ਉਹ ਦੱਸਦਾ ਹੈ ਕਿ ਅਸੀਂ ਸੱਤ ਭਰਾ ਹੁੰਨੇ ਆਂ ਤੇ ਦੋ ਭੈਣਾਂ ਹੁੰਦੀਆਂ ਏ, ਤੇ ਜਿਸ ਦੇ ਵਿੱਚੋਂ ਕਿ ਮੈਂ ਦੂਸਰੇ ਨੰਬਰ ਵਾਲਾ ਮੁੰਡਾ ਹੁੰਨਾ। ਤੇ ਵਧੀਆ ਮੇਰੇ ਜਿਹੜੇ ਪਹਿਲਾਂ ਉੱਧਰ ਸਾਊਦੀ ਵਿੱਚ ਦੋ ਭਰਾ ਗਏ ਹੁੰਦੇ ਆ, ਉਹ ਉੱਧਰ ਡਰਾਈਵਰੀ ਕਰ ਰਹੇ ਹੁੰਦੇ ਨੇ, ਠੀਕ ਹੈ, ਸਾਊਦੀ ਅਰਬ ਦੇ ਵਿੱਚ। ਤੇ ਉਹ ਜਦੋਂ ਆਂਹਦਾ ਮੇਰਾ ਵਿਆਹ ਹੋ ਜਾਂਦਾ ਹੈ ਤੇ ਫਿਰ ਮੈਂ ਵੀ ਸੋਚਦਾ ਕਿ ਨਾ ਕਿ ਕੋਈ ਕੰਮ ਕਾਰ ਕੀਤਾ ਜਾਵੇ, ਤੇ ਫਿਰ ਮੈਂ ਆਪਦੇ ਭਰਾਵਾਂ ਨੂੰ ਕਹਿਨਾ ਤੇ ਫਿਰ ਮੇਰਾ ਵੀ ਉੱਧਰ ਦਾ ਵੀਜ਼ਾ ਲਵਾਇਆ ਜਾਂਦਾ ਹੈ। ਜਦੋਂ ਉੱਧਰ ਦਾ ਵੀਜ਼ਾ ਲਵਾਇਆ ਜਾਂਦਾ ਹੈ ਤੇ ਮੇਰਾ ਵੀਜ਼ਾ ਆ ਜਾਂਦਾ ਹੈ, ਮੇਰਾ ਮੈਡੀਕਲ ਹੁੰਦਾ ਹੈ। ਤੇ ਉਹ ਕਹਿੰਦਾ ਕਿ 2018 ਵਿੱਚ ਮੇਰਾ ਕੀ ਵੀਜ਼ਾ ਲੱਗਦਾ ਹੈ, AJ driver transport, ਤੇ ਉਹਦੇ ਵਿੱਚ ਉਹਦਾ ਵੀਜ਼ਾ ਹੁੰਦਾ ਹੈ। ਤੇ ਉਸ ਕੰਪਨੀ ਦਾ ਨਾਂ ਹੁੰਦਾ ਅਲਸਾਨੀ ਮੁਹੰਮਦ, ਉਸ ਕੰਪਨੀ ਦਾ ਨਾਂ ਹੁੰਦਾ ਹੈ। ਤੇ ਕਹਿੰਦਾ ਉੱਥੇ ਮੈਨੂੰ 25,000 ਰੁਪਏ ਸੈਲਰੀ ਮਿਲਦੀ ਏ, ਤੇ ਜਿਸ ਤੋਂ ਮੈਂ ਵਧੀਆ, ਹੈ ਨਾ, ਠੀਕ ਸੀ, ਗੁਜ਼ਾਰਾ ਚੱਲ ਰਿਹਾ ਸੀ। ਪਰ ਜਿਸ ਤਰ੍ਹਾਂ ਕਿ ਨਾ ਉਹਦੀ ਪਤਨੀ ਸੀ ਇੱਧਰ ਤੇ ਉਹਦੇ ਬੱਚੇ ਸੀ, ਤੇ ਉਸ ਨੂੰ 25,000 ਬਹੁਤ ਥੋੜ੍ਹਾ ਸੀ, ਜਿਸ ਕਰਕੇ ਉਸ ਦਾ ਗੁਜ਼ਾਰਾ ਨਹੀਂ ਸੀ ਹੁੰਦਾ। ਫਿਰ ਉਹ ਕੀ ਕਰਦਾ ਹੈ ਕਿ ਫਿਰ ਉਹ ਉਸ ਕੰਪਨੀ ਨੂੰ ਰਿਜ਼ਾਈਨ ਦੇ ਦਿੰਦਾ ਹੈ, ਦੂਸਰੀ ਕੰਪਨੀ ਦੇ ਵਿੱਚ ਚਲਾ ਜਾਂਦਾ ਹੈ, ਜਿਹਦਾ ਕਿ ਅਲਫਜ਼ਾਰ ਕੰਪਨੀ ਦਾ ਨਾਮ ਹੁੰਦਾ ਹੈ। ਤੇ ਉਸ ਕੰਪਨੀ ਦੇ ਵਿੱਚ ਜਾ ਕੇ ਆਪਦਾ ਕੰਮ ਸ਼ੁਰੂ ਕਰ ਦਿੰਦਾ ਹੈ। ਉੱਥੇ ਉਹ ਕੀ ਪਾਰਟ ਟਾਈਮ ਵੀ ਕਰਦਾ ਹੈ ਤੇ ਦੂਸਰਾ ਕੰਮ ਵੀ ਕਰਦਾ ਹੈ, ਤੇ ਉਸ ਨੂੰ ਮਾੜੀ ਮੋਟੀ ਟਿਪ ਵੀ ਮਿਲ ਜਾਂਦੀ ਹੈ, ਤੇ ਉਸ ਦਾ ਬਹੁਤ ਹੀ ਵਧੀਆ ਗੁਜ਼ਾਰਾ ਚੱਲਣ ਲੱਗ ਪੈਂਦਾ ਹੈ। ਤੇ ਬਹੁਤ ਖੁਸ਼ ਹੁੰਦਾ ਹੈ ਤੇ ਆਪਦੇ ਘਰਦਿਆਂ ਨੂੰ ਵੀ ਦੱਸਦਾ ਹੈ ਤੇ ਉਹਨਾਂ ਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ ਕਿ ਮੇਰਾ ਸਭ ਕੁਛ ਵਧੀਆ। ਉਸ ਦੀ ਜ਼ਿੰਦਗੀ ਬਹੁਤ ਹੀ ਵਧੀਆ ਚੱਲ ਰਹੀ ਸੀ। ਤੇ ਇਸ ਦੇ ਦੌਰਾਨ ਹੀ ਜਿਹੜਾ ਕਿ ਉਸ ਦੇ ਦੋ ਭਰਾ, ਉਹ ਵੀ ਡਰਾਈਵਰ ਸੀ ਉੱਧਰ, ਤੇ ਜਿਹੜਾ ਇੱਕ ਉਹਦਾ ਛੋਟਾ ਭਰਾ ਸੀ, ਉਹ ਇੱਧਰ ਸੀ, ਉਹ ਆਪਦੀ ਪੁਲਿਸ ਦੀ ਤਿਆਰੀ ਕਰ ਰਹੀ ਸੀ, ਬਾਕੀ ਛੋਟੇ ਸੀ, ਠੀਕ ਹੈ।
ਇਸੇ ਤਰ੍ਹਾਂ ਹੀ ਉਹ ਕਹਿੰਦਾ ਕਿ ਹਾਂ ਕਿ ਮੇਰੀ ਜ਼ਿੰਦਗੀ ਵਧੀਆ ਚੱਲਣ ਲੱਗ ਪਈ, ਸਾਰਾ ਕੁਛ ਸਹੀ ਸੀ ਤੇ ਪਰ ਜਿਵੇਂ ਕਿ ਕਿਸਮਤ ਨੂੰ ਪਤਾ ਨਹੀਂ ਹੁੰਦਾ ਕੀ ਮਨਜ਼ੂਰ ਹੁੰਦਾ ਹੈ। ਉਸ ਤੋਂ ਬਾਅਦ ਉਹ ਕੀ ਹੁੰਦਾ ਹੈ, ਉਹ ਕਹਿੰਦਾ ਹੈ ਕਿ ਹੁੰਦਾ ਇਸ ਤਰ੍ਹਾਂ ਹੈ ਕਿ ਮੈਂ ਉਹ ਇੱਕ ਦਿਨ ਕਿ ਨਾ ਉਹਦਾ ਕੰਮ ਕਰ ਰਿਹਾ, ਕੰਮ 'ਤੇ ਜਾਂਦਾ ਹੁੰਦਾ ਤੇ ਉਹ ਜਿਹੜੀ ਗੱਡੀ ਹੁੰਦੀ ਉਸ ਕੰਪਨੀ ਦੀ, ਉਸ ਦੇ ਨਾਲ ਮੈਂ ਉਹ ਚਲਾ ਰਿਹਾ ਹੁੰਦਾ ਤੇ ਹੈ ਨਾ, ਤੇ ਮੇਰਾ ਐਕਸੀਡੈਂਟ ਹੋ ਜਾਂਦਾ ਤੇ ਐਕਸੀਡੈਂਟ ਬਹੁਤ ਹੀ ਜ਼ਿਆਦਾ ਭਿਆਨਕ ਹੁੰਦਾ ਹੈ, ਜਿਸ ਨਾਲ ਮੇਰੀ ਸਾਰੀ ਗੱਡੀ ਦੀ ਤੋੜ ਫੋੜ ਹੋ ਜਾਂਦੀ ਹੈ, ਪਰ ਕਿਸਮਤ ਵੱਲੋਂ ਮੈਂ ਬਚ ਜਾਂਦਾ, ਮੇਰੀ ਜਾਨ ਬਚ ਜਾਂਦੀ ਹੈ ਤੇ ਪਰ ਉਸ ਗੱਡੀ ਦਾ ਬਹੁਤ ਹੀ ਬੁਰਾ ਹਾਲ ਹੋ ਜਾਂਦਾ ਹੈ। ਉਹ ਕਹਿੰਦਾ ਕਿ ਜਦੋਂ ਇਸ ਜਿਹੜਾ ਹੁੰਦਾ ਹੈ ਮਾਲਕ ਸੀ, ਉਸ ਨੂੰ ਪਤਾ ਲੱਗਾ ਕੰਪਨੀ ਦਾ ਤੇ ਉਹ ਮੇਰੇ 'ਤੇ ਬਹੁਤ ਹੀ ਜ਼ਿਆਦਾ ਗੁੱਸਾ ਹੋਇਆ ਤੇ ਉਸ ਨੇ ਮੈਨੂੰ ਹਰਜਾਨਾ ਲਾ ਦਿੱਤਾ। ਹਰਜਾਨਾ ਇੰਨਾ ਜ਼ਿਆਦਾ ਸੀ ਕਿ ਉਹ ਆਂਹਦਾ ਮੈਂ ਸਾਰੀ ਉਮਰ ਵੀ ਉਸ ਕੰਪਨੀ ਦੇ ਵਿੱਚ ਕੰਮ ਕਰਦਾ ਰਹਿੰਦਾ ਤੇ ਮੇਰੇ ਤੋਂ ਫਿਰ ਵੀ ਨਹੀਂ ਸੀ ਪੂਰਾ ਹੋਣਾ, ਜਿਸ ਕਰਕੇ ਮੈਂ ਬਹੁਤ ਹੀ ਜ਼ਿਆਦਾ ਟੈਨਸ਼ਨ ਲੈ ਜਾਂਦਾ। ਟੈਨਸ਼ਨ ਜਦੋਂ ਲੈਂਦਾ ਹੈ, ਫਿਰ ਕੀ ਹੁੰਦਾ ਹੈ ਕਿ ਉਹ ਦਿਨ ਰਾਤ ਟੈਨਸ਼ਨ ਵਿੱਚ ਰਹਿੰਦਾ ਹੈ। ਫਿਰ ਉਹ ਸੋਚਦਾ ਹੈ ਕਿ ਕਿਉਂ ਨਾ ਮੈਂ ਇੱਥੋਂ ਹੀ ਭੱਜ ਜਾਵਾਂ। ਫਿਰ ਉਹ ਇਸੇ ਤਰ੍ਹਾਂ ਹੀ ਕਰਦਾ ਹੈ, ਉੱਥੋਂ ਉਹ ਭੱਜ ਜਾਂਦਾ ਹੈ ਉਸ ਕੰਪਨੀ ਨੂੰ ਛੱਡ ਕੇ। ਫਿਰ ਉਹ ਭੱਜ ਕੇ ਕਿਤੇ ਹੋਰ ਰਹਿਣ ਲੱਗ ਪੈਂਦਾ ਹੈ। ਉਹ ਕਹਿੰਦਾ ਉੱਥੇ ਕਿ ਮੇਰਾ ਇੱਕ ਬਣਿਆ ਹੁੰਦਾ ਹੈ, ਫਰੈਂਡ ਬਣ ਜਾਂਦਾ ਹੈ, ਜਿਹੜਾ ਕਿ ਪਾਕਿਸਤਾਨੀ ਮੁੰਡਾ ਹੁੰਦਾ, ਉਹ ਮੇਰਾ ਫਰੈਂਡ ਬਣ ਜਾਂਦਾ ਹੈ। ਫਿਰ ਅਸੀਂ ਦੋਵੇਂ ਇਕੱਠੇ ਥੋੜ੍ਹਾ ਟਾਈਮ ਰਹਿੰਦੇ ਹਾਂ, ਫਿਰ ਉਹਦੇ ਨਾਲ ਕਾਫੀ ਜ਼ਿਆਦਾ ਮੇਰਾ ਹੋ ਜਾਂਦਾ। ਫਿਰ ਉਹ ਮੈਨੂੰ ਇੱਕ ਪੁਲਿਸ ਵਾਲੇ ਨਾਲ ਮਿਲਾਉਂਦਾ ਹੈ, ਜਿਸ ਨਾਲ ਕਰਕੇ ਮੈਨੂੰ ਉਹ ਮਿਲਾਉਂਦਾ ਹੈ ਤੇ ਮੈਂ ਉਸ ਨੂੰ ਆਪਦੀ, ਜਿਹੜਾ ਪੁਲਿਸ ਵਾਲਾ ਹੁੰਦਾ, ਉਸ ਨੂੰ ਸਾਰੀ ਆਪਦੀ ਹੱਡ ਬੀਤੀ ਸੁਣਾਉਣਾ ਕਿ ਹਾਂ, ਮੇਰੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਹੋਇਆ, ਸਾਰਾ ਕੁਛ ਉਸ ਨੂੰ ਦੱਸਦਾ ਹੈ। ਉਹ ਕਹਿੰਦਾ ਜਦੋਂ ਕਿ ਮੈਂ ਉਸ ਨੂੰ ਦੱਸਦਾ ਸਾਰਾ ਕੁਛ ਤੇ ਫਿਰ ਕੀ ਹੁੰਦਾ ਹੈ ਕਿ ਉਹ ਪੁਲਿਸ ਵਾਲਾ ਕਹਿੰਦਾ ਕਿ ਕੋਈ ਚੱਕਰ ਨਹੀਂ, ਤੂੰ ਟੈਨਸ਼ਨ ਨਾ ਲੈ ਕਿ ਮੈਂ ਤੇਰਾ ਇਹ ਪਰਚਾ ਵੀ ਹੈ ਨਾ ਕਿ ਜਿਹੜਾ ਹਰਜਾਨਾ ਲੱਗਾ, ਉਹ ਵੀ ਤੇਰਾ ਰਫਾ ਦਫਾ ਕਰਾ ਦਾਂਗਾ। ਤੇ ਉਸ ਨੇ ਮੈਨੂੰ ਰੋਟੀ ਵੀ ਖਵਾਈ ਤੇ ਥੋੜ੍ਹੇ ਬਹੁਤੇ ਪੈਸੇ ਵੀ ਦਿੱਤੇ, ਜਿਸ ਤੋਂ ਕਿ ਨਾ ਕਿ ਮੈਨੂੰ ਇਹ ਹੋ ਗਿਆ ਕਿ ਹਾਂ ਕਿ ਨਹੀਂ, ਮੈਂ ਹੁਣ ਕੁਛ ਕਰ ਲਾਂਗਾ, ਕਿ ਮੈਂ ਖਤਰੇ ਤੋਂ ਬਾਹਰ ਹਾਂ, ਜਿਸ ਨਾਲ ਮੈਨੂੰ ਬਹੁਤ ਹੌਸਲਾ ਮਿਲਦਾ ਹੈ। ਤੇ ਉਹ ਮੈਨੂੰ ਆਪ ਹੀ ਕੰਮ ਦੇ ਦਿੰਦਾ ਹੈ। ਜਿਹੜਾ ਪੁਲਿਸ ਵਾਲਾ ਹੁੰਦਾ, ਉਹ ਕੰਮ ਦੇ ਦਿੰਦਾ। ਉਹਦਾ ਕੰਮ ਇਸ ਤਰ੍ਹਾਂ ਹੁੰਦਾ ਕਿ ਉਹਨੇ ਗੱਡੀ ਹੀ ਚਲਾਉਣੀ ਹੁੰਦੀ ਪੁਲਿਸ ਵਾਲੇ ਦੀ। ਜੋ ਕੰਮ ਉਹ ਕਹਿੰਦਾ ਸੀ, ਜਿਹੜੀ ਚੀਜ਼ ਕਹਿੰਦਾ ਸੀ, ਉਹ ਉਵੇਂ ਹੀ ਕਰਦਾ ਸੀ ਤੇ ਉਹ ਪੈਸੇ ਵੀ ਬਹੁਤ ਵਧੀਆ ਦਿੰਦਾ ਸੀ, ਜਿਸ ਕਰਕੇ ਕਿ ਉਹ ਬਹੁਤ ਖੁਸ਼ ਸੀ। ਉਸ ਦੀ ਉਹ ਕਹਿੰਦਾ ਫਿਰ ਮੇਰੀ ਇਸੇ ਤਰ੍ਹਾਂ ਹੀ ਵਧੀਆ ਜ਼ਿੰਦਗੀ ਲੰਘਦੀ ਰਹਿੰਦੀ ਹੈ। ਜਦੋਂ ਹੌਲੀ ਹੌਲੀ ਇਹ ਕੰਮ ਮੈਂ ਕਰਦਾ ਰਹਿੰਦਾ, ਮੇਰਾ ਇੱਕ ਸਾਲ ਤੱਕ ਇਹ ਕੰਮ ਬਹੁਤ ਵਧੀਆ ਜ਼ਿਆਦਾ ਚੱਲਦਾ, ਮੈਨੂੰ ਪੈਸਾ ਵੀ, ਕਈ ਵਾਰੀ ਮੈਂ ਸੋਚਦਾ ਸੀ ਕਿ ਹਾਂ, ਮੈਨੂੰ ਇੱਥੇ ਵਧੀਆ ਪੈਸਾ, ਕਿ ਕਿਸਮਤ ਨੇ ਮੈਨੂੰ ਵਧੀਆ ਥਾਂ 'ਤੇ ਲੈ ਆਂਦਾ ਹੈ। ਉਹ ਆਂਹਦਾ ਕਿ ਫਿਰ ਕੀ ਹੁੰਦਾ ਹੈ ਕਿ ਬਾਅਦ ਵਿੱਚ ਜਦੋਂ ਸਾਰਾ ਕੁਛ ਵਧੀਆ ਹੁੰਦਾ ਹੈ, ਇੱਕ ਦਿਨ ਇਸ ਤਰ੍ਹਾਂ ਹੁੰਦਾ ਹੈ ਕਿ ਮੈਨੂੰ ਜਿਹੜਾ ਉਹ ਪੁਲਿਸ ਵਾਲੇ ਦੇ ਉਹ ਘਰੇ ਵੀ ਕਾਫੀ ਟਾਈਮ ਗਿਆ ਹੋਇਆ ਸੀ, ਉਹਨਾਂ ਦੇ ਘਰੇ ਜਾਂਦਾ ਤੇ ਫਿਰ ਉਹ ਕਹਿੰਦਾ ਕਿ ਆਹ ਵੀ ਬੈਗ, ਕਿ ਇੱਧਰੋਂ ਦੇ ਉਹ ਸਮਾਨ ਇਸ ਤਰ੍ਹਾਂ ਦਿੰਦਾ ਹੀ ਸੀ, ਕੋਈ ਇੱਧਰੋਂ ਇੱਥੇ ਭੇਜਦਾ, ਇੱਧਰੋਂ ਇੱਧਰੋਂ। ਉਹ ਆਂਹਦਾ ਉਸੇ ਤਰ੍ਹਾਂ ਹੀ ਉਹਨੇ ਉਸ ਦਿਨ ਮੈਨੂੰ ਬੈਗ ਦਿੱਤੇ ਤੇ ਮੈਂ ਕਿ ਉਹਨਾਂ ਨੂੰ ਜਿੱਥੇ ਉਸਨੇ ਕਿਹਾ ਸੀ ਉੱਥੇ ਲੈ ਕੇ ਜਾ ਰਿਹਾ ਸਾਂ ਤੇ ਰਸਤੇ ਵਿੱਚ ਮੈਨੂੰ ਪੁਲਿਸ ਮਿਲ ਜਾਂਦੀ ਹੈ। ਜਦੋਂ ਪੁਲਿਸ ਮਿਲ ਜਾਂਦੀ ਹੈ ਤੇ ਉਹ ਉਸ ਨੂੰ ਕਿ ਫੜ ਲੈਂਦੀ ਹੈ ਤੇ ਉਹ ਸੋਚਦਾ ਹੈ ਕਿ ਹਾਂ, ਜਿਹੜਾ ਮੇਰਾ ਹਰਜਾਨੇ ਵਾਲਾ ਕੇਸ ਸੀ ਉਹ ਰਫਾ ਦਫਾ ਨਹੀਂ ਹੋਇਆ, ਉਸ ਮਾਮਲੇ ਵਿੱਚ ਮੈਨੂੰ ਫੜਨ ਆ ਗਏ ਨੇ। ਉਹ ਆਂਹਦਾ ਕਿ ਮੈਂ ਇਹਦੇ ਤੋਂ ਭੱਜਣਾ ਤਾਂ ਉਹਨੇ ਕੀ ਸੀ, ਉੱਥੇ ਖੜ੍ਹਾ ਹੁੰਦਾ। ਫਿਰ ਉਸਦੇ ਜਿਹੜੇ ਸਾਰਾ ਹੁੰਦੀ ਹੈ, ਚੈੱਕ ਕੀਤਾ ਜਾਂਦਾ ਉਸਦਾ ਬੈਗ ਵਗੈਰਾ। ਜਦੋਂ ਉਸਦੇ ਬੈਗ ਚੈੱਕ ਕੀਤੇ ਜਾਂਦੇ ਹਨ ਤੇ ਉਹਨਾਂ ਟਾਈਮ ਨੂੰ ਪੁਲਿਸ ਉਸ ਨੂੰ ਲੈ ਜਾਂਦੀ ਹੈ ਫੜ ਕੇ, ਠੀਕ ਹੈ। ਤੇ ਨਾਲੇ ਜਿਹੜਾ ਉਹਦਾ ਮਿੱਤਰ ਹੁੰਦਾ ਉਹਨੂੰ ਵੀ ਫੜ ਲੈਂਦਾ, ਪੁਲਿਸ ਵਾਲਾ ਵੀ ਫੜਿਆ ਜਾਂਦਾ, ਉਹ ਤਾਂ ਜ਼ਮਾਨਤ ਤੇ ਬਾਹਰ ਹੋ ਜਾਂਦਾ ਹੈ ਤੇ ਇਹ ਫਸ ਜਾਂਦੇ ਨੇ। ਇਹ ਜਦੋਂ ਫਸ ਜਾਂਦੇ ਨੇ, ਫਿਰ ਉਹ ਜਿਹੜੇ ਬੈਗ ਹੁੰਦੇ ਉਹਨਾਂ ਦੀ ਤਲਾਸ਼ੀ ਲਈ ਜਾਂਦੀ ਹੈ ਤੇ ਉਹਦੇ ਵਿੱਚੋਂ ਇਹ ਨਸ਼ੀਲੇ ਪਦਾਰਥ ਹੁੰਦੇ ਆ, ਇੱਕ ਜਿਹੜੇ ਕਿ ਇੱਕ ਬੈਗ ਵਿੱਚ 300 ਹੁੰਦਾ ਹੈ ਤੇ ਇੱਕ 'ਚ 400 ਗ੍ਰਾਮ, ਜਿਸ ਕਰਕੇ ਉਸ ਨੂੰ ਕਿ ਫਿਰ ਇਹ ਜਦੋਂ ਸਾਊਦੀ ਕੋਰਟ ਤੀਕਰ ਮਾਮਲਾ ਪਹੁੰਚਦਾ ਹੈ ਤੇ ਉੱਥੇ ਜਾ ਕੇ ਇਸ ਨੂੰ ਸਜ਼ਾ ਸੁਣਾਈ ਦਿੱਤੀ ਜਾਂਦੀ ਹੈ ਕਿ ਹਾਂ, ਕਿ ਇਸ ਨੂੰ ਸਿਰ ਕਲਮ ਕੀਤਾ ਜਾਵੇ ਇਸ ਦਾ, ਕਿ ਇਸ ਨੂੰ ਫਾਂਸੀ ਦਿੱਤੀ ਜਾਵੇ। ਤੇ ਇਹ ਜਦੋਂ ਵੀ ਖਬਰ ਉਹ ਆਪਦੇ ਘਰਦਿਆਂ ਨੂੰ, ਉਹਨਾਂ ਦੇ ਘਰਦਿਆਂ ਨੂੰ ਪਹੁੰਚਦੀ ਹੈ ਤੇ ਉਹ ਬਹੁਤ ਹੀ ਜ਼ਿਆਦਾ ਰੋਂਦੇ ਨੇ, ਕੁਰਲਾਉਂਦੇ ਨੇ। ਤੇ ਉਹ ਕੀ ਕਹਿੰਦਾ ਹੈ ਕਿ ਹਾਂ, ਮੈਂ ਤਾਂ ਮਜਬੂਰ ਬੰਦਾ ਨਾ ਫਸ ਗਿਆ ਸਾਂ ਇਸ ਤਰ੍ਹਾਂ ਕਰਕੇ। ਤੇ ਫਿਰ ਉਹ ਕੀ ਕਰਦਾ ਕਿ ਉਸ ਦੇ ਘਰਦਿਆਂ ਨੂੰ ਉਹ ਆਪਦੇ ਨੂੰ ਸਾਰੇ ਗੱਲ ਦੱਸਦਾ ਕਿ ਜਿਹੜੀ ਵੀ ਪੁਲਿਸ ਵਾਲਿਆਂ ਨੇ ਭੇਜੀ ਹੋਈ ਚਿੱਠੀ ਉਹ ਸਾਰੀ ਗਲਤ ਹੈ, ਕਿ ਮੈਂ ਸਹੀ ਹਾਂ, ਕਿ ਮੇਰੇ ਨਾਲ ਇੱਥੇ ਆਹ ਆਹ ਕੁਛ ਹੋਇਆ ਹੈ ਤੇ ਇਸ ਤਰ੍ਹਾਂ ਮੈਂ ਇਸ ਕੰਮ ਵਿੱਚ ਪਿਆ। ਫਿਰ ਜੇ ਉਹ ਪੁਲਿਸ ਵਾਲਿਆਂ ਨੇ ਉਹ ਚਿੱਠੀ ਭੇਜੀ ਹੁੰਦੀ ਉਹਦੇ ਘਰਦਿਆਂ ਨੂੰ ਕਿ ਇਸ ਤਰ੍ਹਾਂ ਤੁਹਾਡਾ ਮੁੰਡਾ ਸੀ ਤੇ ਉਹਨੂੰ ਹੈ ਨਾ ਕਿ ਨਸ਼ੀਲੇ ਪਦਾਰਥਾਂ 'ਚ ਫੜਿਆ ਗਿਆ ਹੈ ਤੇ ਉਸ ਨੂੰ ਕਿ ਫਾਂਸੀ ਦੀ ਸਜ਼ਾ ਦਿੱਤੀ ਜਾਂਦੀ ਹੈ, ਜਿਸ ਨੂੰ ਸੁਣ ਕੇ ਉਸ ਦੀ ਪਤਨੀ ਤੇ ਉਸ ਦੇ ਬੱਚਿਆਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਹੋ ਜਾਂਦਾ, ਉਸ ਦੀ ਮਾਂ ਦਾ, ਸਾਰਿਆਂ ਦਾ ਹੀ ਬਹੁਤ ਹੀ ਜ਼ਿਆਦਾ ਕਿ ਦੁੱਖ ਹੁੰਦਾ ਹੈ ਤੇ ਬਹੁਤ ਹੀ ਜ਼ਿਆਦਾ ਉਹਨਾਂ 'ਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਤੇ ਜਿਸ ਨੂੰ ਦੇਖਦੇ ਹੋਇਆਂ ਉਹ ਕੀ ਕਰਦਾ ਹੈ ਕਿ ਫਿਰ ਉਹ ਆਪਦੇ ਜਦੋਂ ਸਾਰਿਆਂ ਨੂੰ ਪਤਾ ਲੱਗਦਾ, ਫਿਰ ਉਹ ਆਪਦੇ ਆਪ ਇੱਕ ਇਹ ਚਿੱਠੀ ਲਿਖ ਕੇ ਭੇਜਦਾ ਹੈ ਕਿ ਮੇਰੇ ਨਾਲ ਇਹ ਵਾਰਦਾਤ ਇਸ ਤਰ੍ਹਾਂ ਹੋਈ ਹੈ। ਤੇ ਫਿਰ ਉਸਦੇ ਜਿਹੜੇ ਘਰ ਦੇ ਨੇ ਉਹ ਮਤਲਬ ਕਿ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਵਿੱਚ ਨੇ। ਫਿਰ ਜਿਹੜੇ ਕਿ ਹੁੰਦੇ ਨੇ ਉਹ ਉੱਧਰ ਵਾਲੀ ਸਾਊਦੀ ਅਰਬ ਦੀ ਕੋਰਟ ਹੁੰਦੀ ਹੈ ਤੇ ਉਹ ਕਹਿੰਦੇ ਆ ਕਿ ਨਵੀਂ ਦਿੱਲੀ ਵਿੱਚ ਮੌਜੂਦ ਸਾਊਦੀ ਸ਼ਾਹੀ ਦੂਤਾਵਾਸ ਕਿੰਗ ਸਲਮਾਨ ਅਬਦੁਲ ਅਜ਼ੀਮ ਦੀ ਜਗ੍ਹਾ ਏ, ਉੱਥੇ ਜਾ ਕੇ ਤੁਸੀਂ ਹੈ ਨਾ ਉਸ ਨੂੰ ਉਹਦੇ ਅੱਗੇ ਤੁਸੀਂ ਕੋਈ ਰਿਕੁਐਸਟ ਕਰ ਸਕਦੇ ਜੇ, ਜੇ ਤੁਸੀਂ ਕਰਨਾ ਚਾਹੁੰਦੇ ਜੇ ਤਾਂ, ਠੀਕ ਹੈ। ਤੇ ਫਿਰ ਉਹ ਇਸੇ ਤਰ੍ਹਾਂ ਹੀ ਹੁਣ ਕਰਨਗੇ, ਦੇਖਦੇ ਹਾਂ ਕਿ ਥੋੜ੍ਹੇ ਹੀ ਦਿਨਾਂ ਦੇ ਵਿੱਚ ਉਸ ਨੂੰ ਫਾਂਸੀ ਹੋਣ ਵਾਲੀ ਏ। ਤੇ ਜੇ ਕੋਈ ਵੀ ਉਸ ਦੀ ਕੋਈ ਹੈਲਪ ਕਰ ਸਕਦਾ ਹੈ ਤੇ ਜ਼ਰੂਰ ਦੱਸਿਓ ਕਮੈਂਟ ਵਿੱਚ, ਤੇ ਨਾਲੇ ਕਰਨ ਦੀ ਕੋਸ਼ਿਸ਼ ਵੀ ਕਰਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਉਹਨਾਂ ਦੀ ਕੋਈ ਹੈਲਪ ਹੋ ਸਕੇ, ਕੋਈ ਉਹਨਾਂ ਦੀ ਹੈਲਪ ਕਰਨ ਵਾਸਤੇ ਉੱਠ ਸਕੇ। ਤੇ ਇਹ ਬਿਲਕੁਲ ਸੱਚੀ ਕਹਾਣੀ ਹੈ ਸਾਊਦੀ ਅਰਬ ਦੇ ਜ਼ੈਦ ਦੀ, ਜਿਹੜੇ ਕਿ ਆਪਾਂ ਤੁਹਾਨੂੰ ਨਾਲ ਨਾਲ ਫੋਟੋਆਂ ਵਿੱਚ ਆਪਾਂ ਤੁਹਾਨੂੰ ਦਿਖਾ ਵੀ ਦਿੱਤਾ ਹੈ ਉਸ ਦੇ ਜਿੰਨੇ ਵੀ ਉਹਨਾਂ ਦੇ ਜੀਆਂ ਬਾਰੇ ਆਪਾਂ ਨੂੰ ਜੋ ਵੀ ਕੁਝ ਮਿਲਿਆ ਉਸ ਦੇ ਬਾਰੇ। ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਿਆ ਜੇ, ਤੇ ਇਹ ਕਹਾਣੀ ਨੂੰ ਜ਼ਰੂਰ ਸ਼ੇਅਰ ਕਰਿਓ, ਕਿਉਂਕਿ ਵੱਧ ਤੋਂ ਵੱਧ ਜਾਵੇ ਲੋਕਾਂ ਕੋਲ। YouTube ਤੇ ਲਾਈਕ ਹੀ ਕਰ ਦਿਓ ਤੇ ਬਹੁਤ ਸਾਰੇ ਲੋਕਾਂ ਕੋਲ ਚਲੀ ਜਾਣੀ ਆਪਣੇ ਆਪ ਹੀ। ਲਾਈਕ ਕਰੋ ਤਾਂ ਜੋ ਲੋਕ ਇਸ ਨੂੰ ਵੱਧ ਤੋਂ ਵੱਧ ਵੇਖੇ, YouTube ਵੱਧ ਤੋਂ ਵੱਧ ਲੋਕਾਂ ਤੱਕ ਭੇਜੇ ਤੇ ਇਸ ਦਾ ਮਾਮਲੇ ਦਾ ਕੁਛ ਹੱਲ ਨਿਕਲ ਸਕੇ, ਉਸ ਦੇ ਛੋਟੇ ਬੱਚਿਆਂ ਬਾਰੇ ਹੀ ਕੁਛ ਬਣ ਜਾਵੇ। ਤੇ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਵਧੀਆ ਕਹਾਣੀ, ਵਧੀਆ ਵੀਡੀਓ ਦੇ ਨਾਲ। ਕੋਈ ਨਾ ਕੋਈ ਨਵੀਂ ਜਾਣਕਾਰੀ ਲੈ ਕੇ ਆਵਾਂਗੇ ਤੁਹਾਡੇ ਲਈ। ਤੇ ਇਸ ਕਰਕੇ ਤੁਹਾਨੂੰ ਵਾਰ-ਵਾਰ ਕਹੀਦਾ ਚੈਨਲ ਸਬਸਕ੍ਰਾਈਬ, ਕਿਉਂਕਿ ਤੁਹਾਨੂੰ ਨੋਟੀਫਿਕੇਸ਼ਨ ਮਿਲ ਜੇ ਤੇ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਜਾਣਕਾਰੀ ਮਿਲ ਸਕੇ। ਧੰਨਵਾਦ ਜੀ।